ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣਾਂ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਕਿ ਡੇਲੀ ਆਉਣ ਵਾਲੇ ਰਿਸ਼ਤਿਆਂ ਦੇ ਐਡਾਂ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਰੋਜ਼ਾਨਾ ਪਹੁੰਚ ਸਕਣ ਜੀ। ਜੇ ਤੁਹਾਨੂੰ ਸਾਡੀ ਐਡ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਅਤੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 779, ਨਾਮ ਸੁਮਨ ਭਰਦਵਾਜ, ਕਾਸਟ ਬ੍ਰਾਹਮਣ, ਜ਼ਿਲ੍ਹਾ ਮੋਗਾ, ਉਮਰ 26 ਸਾਲ, ਕੁੜੀ ਸੋਹਣੀ ਸੁਨੱਖੀ ਹੈ ਜੀ। ਪੜ੍ਹਾਈ ਬੀਕਾਮ ਨਾਲ ਸੀਏ ਕਰ ਰਹੀ ਹੈ। ਹਾਈਟ 5 ਫੁੱਟ 5 ਇੰਚ, ਪਿਤਾ ਦਾ ਕੰਮ ਆ ਪ੍ਰਾਈਵੇਟ ਸੈਕਟਰ, ਇੱਕ ਭਰਾ ਸਟੱਡੀ ਤੇ ਹੈ ਜੀ। ਲੋੜ ਹੈ ਜੀ ਰਿਸ਼ਤੇ ਦੀ ਇਹਨਾਂ ਨੂੰ, ਮੁੰਡੇ ਦੀ ਪੜ੍ਹਾਈ ਵਧੀਆ ਕੀਤੀ ਹੋਵੇ, ਪੜ੍ਹਾਈ ਵਿੱਚੋਂ ਹੁਸ਼ਿਆਰ ਹੋਵੇ, ਕਾਸਟ ਬ੍ਰਾਹਮਣ ਹੋਵੇ ਤੇ 26 ਤੋਂ 30 ਸਾਲ ਤੱਕ ਦੀ ਹੋਵੇ ਜੀ ਲੜਕੀ ਦੀ ਉਮਰ। ਮੁੰਡਾ ਸੋਹਣਾ ਸੁਨੱਖਾ ਤੇ ਰੰਗ ਸਾਫ਼ ਹੋਵੇ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 780, ਨਾਮ ਕੌਰ, ਜ਼ਿਲ੍ਹਾ ਬਠਿੰਡਾ, ਪਿੰਡ ਪੱਕਾ ਕਲਾਂ, ਕਾਸਟ ਜੱਟ ਸਿੱਖ ਸਰਾਂ, ਜਨਮ ਜੂਨ 1999, ਕੱਦ 5 ਫੁੱਟ 6 ਇੰਚ, ਭੈਣ ਨੋ, ਪੜ੍ਹਾਈ ਐਮਏ ਪਾਸ, ਭਰਾ ਇੱਕ, ਪਿਤਾ ਐਗਰੀਕਲਚਰ, ਮਾਤਾ ਜੀ ਹਾਊਸ ਮੇਕਰ। ਇਹਨਾਂ ਨੂੰ ਲੋੜ ਹੈ ਜੀ ਰਿਸ਼ਤੇ ਦੀ, ਮੁੰਡੇ ਨੂੰ ਜ਼ਮੀਨ 7 ਤੋਂ 8 ਕਿੱਲਿਆਂ ਤੱਕ ਆਉਂਦੀ ਹੋਵੇ ਜੀ। ਮੁੰਡਾ ਸੋਹਣਾ ਸੁਨੱਖਾ ਹੋਵੇ, ਉੱਚਾ ਲੰਬਾ ਹੋਵੇ, ਵਿਆਹ ਵਧੀਆ ਕਰਨਾ ਹੈ। ਮੁੰਡਾ ਨਸ਼ਾ ਰਹਿਤ ਹੋਵੇ, ਪਰਿਵਾਰ ਵਧੀਆ ਹੋਣਾ ਚਾਹੀਦਾ ਹੈ ਜੀ। ਜੇ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 781, ਨਾਮ ਕੌਰ, ਜ਼ਿਲ੍ਹਾ ਬਰਨਾਲਾ, ਕਾਸਟ ਜੱਟ ਸਿੱਖ, ਗੋਤ ਮਾਨ, ਹਾਈਟ 5 ਫੁੱਟ 8 ਇੰਚ, ਜਨਮ ਅਪ੍ਰੈਲ 1999, ਪੜ੍ਹਾਈ ਬੀਪੀਐਡ, ਕੁੜੀ ਸਪੋਰਟਸ ਵੂਮਨ ਹੈ ਜੀ। ਪੰਜਾਬ ਪੁਲਿਸ ਐਗਜ਼ਾਮ ਦੀ ਤਿਆਰੀ ਕਰ ਰਹੀ ਹੈ। ਪਿਤਾ ਜੀ ਫਾਰਮਰ, ਮਾਤਾ ਜੀ ਹਾਊਸਵਾਈਫ। ਇਹਨਾਂ ਨੂੰ ਲੋੜ ਹੈ ਜੀ ਰਿਸ਼ਤੇ ਦੀ, ਮੁੰਡਾ ਸੋਹਣਾ ਸੁਨੱਖਾ ਹੋਵੇ, ਮੁੰਡੇ ਦੀ ਪੜ੍ਹਾਈ ਵਧੀਆ ਕਰੀ ਹੋਵੇ ਜੀ, ਘੱਟੋ ਘੱਟ ਬੀਏ ਤੱਕ ਪੜ੍ਹਿਆ ਹੋਵੇ ਜੀ, ਜ਼ਮੀਨ 5 ਤੋਂ 7 ਕਿੱਲਿਆਂ ਤੱਕ ਆਉਂਦੀ ਹੋਵੇ, ਵਿਆਹ ਵਧੀਆ ਕਰਨਾ ਹੈ, ਵਿਆਹ ਵਧੀਆ ਕਿਸੇ ਜੋਬ ਤੇ ਹੋਵੇ, ਤਨਖਾਹ ਵਧੀਆ ਲੈਂਦਾ ਹੋਵੇ ਜੀ। ਬਾਕੀ ਇਹਨਾਂ ਨੇ ਵਿਆਹ ਵਧੀਆ ਕਰਨਾ ਹੈ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 782, ਨਾਮ ਸਿੰਘ, ਜ਼ਿਲ੍ਹਾ ਮੋਗਾ, ਕਾਸਟ ਜੱਟ ਸਿੱਖ, ਗੋਤ ਕਲੇਰ, ਹਾਈਟ 5 ਫੁੱਟ 11 ਇੰਚ, ਜਨਮ 2 ਜੂਨ 1994, ਪੜ੍ਹਾਈ ਅਕਾਊਂਟਿੰਗ ਡਿਪਲੋਮਾ, ਕੰਮ ਡੇਅਰੀ ਫਾਰਮਿੰਗ, ਤਨਖਾਹ ਅਪ ਟੂ 70,000 ਤੋਂ ਲੈ ਕੇ 90,000 ਮੰਥਲੀ ਹੈ ਜੀ। ਜ਼ਮੀਨ 7.5 ਕਿੱਲੇ ਹੈ। ਪਿਤਾ ਜੀ ਫਾਰਮਿੰਗ, ਮਾਤਾ ਜੀ ਹਾਊਸ ਵਾਈਫ। ਸਿਬਲਿੰਗ ਵਿੱਚ ਹੈ ਜੀ one sister, she already in Canada, mom dad have also Canada visa. ਇਹਨਾਂ ਨੂੰ ਲੋੜ ਹੈ ਜੀ ਰਿਸ਼ਤੇ ਦੀ। ਮੈਰਿਟਲ ਸਟੇਟਸ ਹੈ ਜੀ divorce, no child. We are looking for a girl from Canada or the USA. If the girl is in India, she should have completed nursing.
ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਦਿੱਤੇ ਹੋਏ ਪਰਿਵਾਰ ਦੇ ਸੰਪਰਕ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 786, ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ, ਕਾਸਟ ਜੱਟ ਸਿੱਖ, ਹਾਈਟ 5 ਫੁੱਟ 11 ਇੰਚ, 6 ਦਸੰਬਰ ਦਾ ਜਨਮ ਹੈ ਜੀ 1996। ਪੜ੍ਹਾਈ plus 2 and course in Cyprus, currently living in Spain, PR, restaurant partnership, salary 2 lakh ਰੁਪਏ ਜੀ ਮਹੀਨੇ ਦੀ। Parents and one sister married in India and one in the England. ਜ਼ਮੀਨ 1 ਕਿੱਲਾ ਜੀ ਇਹਨਾਂ ਕੋਲੇ। Parents work agriculture from Spain. ਲੋੜ ਹੈ ਜੀ ਰਿਸ਼ਤੇ ਦੀ, ਸਿਰਫ ਪੜ੍ਹੀ ਲਿਖੀ ਜੱਟ ਸਿੱਖ ਪਰਿਵਾਰ ਤੋਂ ਸੋਹਣੀ ਸੁਨੱਖੀ ਕੁੜੀ ਦਾ ਰਿਸ਼ਤਾ ਚਾਹੀਦਾ ਜੀ ਇਹਨਾਂ ਨੂੰ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਦਿੱਤੇ ਹੋਏ ਪਰਿਵਾਰ ਦੇ ਸੰਪਰਕ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 787, ਨਾਮ ਸਿੰਘ, ਜ਼ਿਲ੍ਹਾ ਮੋਗਾ, ਕਾਸਟ ਜੱਟ ਸਿੱਖ, ਗੋਤ ਚਹਿਲ, ਹਾਈਟ 5 ਫੁੱਟ 10 ਇੰਚ, 1 ਅਗਸਤ 1992 ਜਨਮ, ਪੜ੍ਹਾਈ ਪਲੱਸ 2, ਕੰਮ ਫਾਰਮਰ, ਜ਼ਮੀਨ 2 ਕਿੱਲੇ, ਬਾਕੀ ਰੋਡ ਤੇ ਹੈ ਜੀ ਜ਼ਮੀਨ। ਮਾਤਾ ਪਿਤਾ, ਭਰਾ ਦੋ ਨੇ ਜੀ, ਇੱਕ ਭੈਣ ਮੈਰਿਡ ਹੈ ਜੀ। ਇਹਨਾਂ ਨੂੰ ਲੋੜ ਹੈ ਜੀ ਰਿਸ਼ਤੇ ਦੀ, ਕੁੜੀ ਘਰੇਲੂ ਸਿਆਣੀ ਹੋਵੇ, ਕੁੜੀ ਸਿਰਫ ਮੋਗਾ ਜ਼ਿਲ੍ਹੇ ਤੋਂ ਹੋਵੇ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਦਿੱਤੇ ਹੋਏ ਪਰਿਵਾਰ ਦੇ ਸੰਪਰਕ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 785, ਨਾਮ ਜਸਵੀਰ ਸਿੰਘ ਸੰਧੂ, 1 ਦਸੰਬਰ 1992 ਦਾ ਜਨਮ ਹੈ ਜੀ, ਜ਼ਿਲ੍ਹਾ ਅੰਮ੍ਰਿਤਸਰ, ਪੰਜਾਬ। ਜੋਬ ਵਰਕਿੰਗ ਹੈ ਜੀ ਇਨ ਗੁੜਗਾਉਂ, MNC company ਵਿੱਚ ਹੈ ਜੀ, ਇੰਜੀਨੀਅਰ ਹੈ ਜੀ ਲੜਕਾ। ਹਾਈਟ 5 ਫੁੱਟ 9 ਇੰਚ, ਕੁਆਲੀਫਿਕੇਸ਼ਨ ਬੀਟੈਕ, ਕਾਸਟ ਜੱਟ ਸਿੱਖ ਹੈ ਜੀ। ਫੈਮਿਲੀ ਸੈਟਲ ਇਨ ਪੰਜਾਬ, ਪਿਤਾ ਐਗਰੀਕਲਚਰ, ਮਾਤਾ ਜੀ ਹਾਊਸ ਵਾਈਫ, ਇੱਕ ਭੈਣ ਮੈਰਿਡ, ਇੱਕ ਭਰਾ ਮੈਰਿਡ, ਸੈਲਰੀ ਪਰ ਮੰਥ 70,000 ਰੁਪਏ ਜੀ, ਜ਼ਮੀਨ 4 ਕਿੱਲੇ। ਇਹਨਾਂ ਨੂੰ ਲੋੜ ਹੈ ਜੀ ਰਿਸ਼ਤੇ ਦੀ, ਸਿੰਪਲ ਕੁੜੀ ਹੋਵੇ ਜੀ, ਸਿੰਪਲ ਵਿਆਹ ਕਰਨਾ ਹੈ, ਮੰਗ ਡਿਮਾਂਡ ਕੋਈ ਨਹੀਂ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਦਿੱਤੇ ਹੋਏ ਪਰਿਵਾਰ ਦੇ ਸੰਪਰਕ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ ਜੀ। ਬਾਕੀ ਜੀ ਰਿਸ਼ਤਾ ਕਰਨ ਤੋਂ ਪਹਿਲਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ। ਸਤਿ ਸ੍ਰੀ ਅਕਾਲ ਜੀ।